ਇਹਨਾਂ ਨੇ ਪੱਗਾਂ ਲਾਹੀਆਂ ਸਾਡੀਆਂ।
ਮੁੱਕੇ ਮਾਰੇ ਨੇ, ਡੰਡੇ ਮਾਰੇ ਨੇ ਇਹਨਾਂ ਨੇ। ਇਹਨਾਂ ਨੇ ਇੰਨੇ ਡੰਡੇ ਮਾਰੇ ਨੇ ਨਾ, ਕੋਈ ਗੱਲ ਨਹੀਂ।
ਸਾਡੇ ਬੰਦੇ ਪੱਗਾਂ ਸਰਕਾਰ ਨੇ ਪੱਗਾਂ ਲਾਹੀਆਂ ਪੱਗਾਂ ਲਾਹੀਆਂ।
ਭਗਵੰਤ ਮਾਨ ਘਟੀਆ ਸਰਕਾਰ। ਬੰਦੇ ਇਹ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਵਿੱਚ ਵੜ।
ਕਾਨੂੰਨ ਤੋਂ ਉਲਟ ਹੋ ਕੇ, ਕਾਨੂੰਨ ਤੋਂ ਉਲਟ ਹੋ ਕੇ ਜਾ ਰਹੀ ਹੈ। ਕਹਿੰਦਾ ਸੀ ਪਹਿਲੀ ਕੈਬਨਿਟ।
ਕੀ ਕਹਿੰਦਾ? ਇਹ ਬੱਸ ਸਟਾਰਟ ਕਰਕੇ ਚੱਲਿਆ ਜੀ।
ਆਂਹਦਾ ਪਹਿਲੀ ਕੈਬਨਿਟ 'ਚ ਪੱਕਾ ਕਰੂੰਗਾ।
ਚੱਕੋ ਯਾਰ।
ਯਾਰ, ਆਪਦੇ ਬੰਦੇ ਫਿਰ ਤੁਸੀਂ ਐ ਥੋੜੀ।
ਉਹ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਭਾਈ, ਕੋਈ ਗੱਲ ਨਹੀਂ। ਨਹੀਂ, ਕੋਈ ਗੱਲ ਨਹੀਂ ਭਾਈ, ਐ ਨਾ ਨਾ।
ਚੰਗਾ, ਚੱਕੋ।
ਜੀ, ਕਿੰਨੇ ਕੁ ਮੁਲਾਜ਼ਮ ਕਿੰਨੇ ਕੁ ਜ਼ਖਮੀ ਨੇ?
ਦੁਰਉਪਯੋਗ ਕਰ ਰਿਹਾ। ਘੱਟ ਤੋਂ ਘੱਟ 20 ਬੰਦੇ ਜ਼ਖਮੀ ਹੋ ਗਏ ਆ। ਇਹ ਸਾਰੇ ਪੁਲਿਸ ਵਾਲਿਆਂ ਦੀ ਵੀਡੀਓ ਬਣੀ ਹੋਈ ਹੈ, ਇਹ ਕੋਰਟ 'ਚ ਰਿਟ ਪਏਗੀ। ਨਾਲੇ ਜਿਹੜਾ ਮੈਨੂਫੈਕਚਰ ਦਾ ਲਿਖਿਆ ਹੋਇਆ ਵੀ ਮੈਂ ਪਹਿਲੀ ਕੈਬਨਿਟ 'ਚ ਪੱਕੇ ਕਰੂੰਗਾ, ਇਹ ਵੀ ਕੋਰਟ 'ਚ ਜਾਊਗਾ। ਕਾਨੂੰਨ ਤੋਂ ਉਲਟ ਹੋ ਕੇ, ਕਾਨੂੰਨ ਤੋਂ ਉਲਟ ਹੋ ਕੇ ਜਾ ਰਹੀ ਹੈ। ਕਹਿੰਦਾ ਸੀ ਪਹਿਲੀ ਕੈਬਨਿਟ।
ਕੀ ਕਹਿੰਦਾ?
ਇਹ ਬੱਸ ਸਟਾਰਟ ਕਰਕੇ ਚੱਲਿਆ ਜੀ।
ਆਂਹਦਾ ਪਹਿਲੀ ਕੈਬਨਿਟ 'ਚ ਪੱਕਾ ਕਰੂੰਗਾ।
ਚੱਕੋ ਯਾਰ।
ਯਾਰ, ਆਪਦੇ ਬੰਦੇ ਫਿਰ ਤੁਸੀਂ ਐ ਥੋੜੀ।
ਉਹ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਭਾਈ, ਕੋਈ ਗੱਲ ਨਹੀਂ। ਨਹੀਂ, ਕੋਈ ਗੱਲ ਨਹੀਂ ਭਾਈ, ਐ ਨਾ ਨਾ।
ਚੰਗਾ, ਚੱਕੋ।
ਜੀ, ਕਿੰਨੇ ਕੁ ਮੁਲਾਜ਼ਮ ਕਿੰਨੇ ਕੁ ਜ਼ਖਮੀ ਨੇ?
ਦੁਰਉਪਯੋਗ ਕਰ ਰਿਹਾ। ਘੱਟ ਤੋਂ ਘੱਟ 20 ਬੰਦੇ ਜ਼ਖਮੀ ਹੋ ਗਏ ਆ। ਇਹ ਸਾਰੇ ਪੁਲਿਸ ਵਾਲਿਆਂ ਦੀ।